ਹਾਂਜੀ ਵੀਰ ਜੀ, ਤੁਹਾਡਾ ਮੋਬਾਈਲ ਗੁੰਮ ਹੋਇਆ?
ਐਕਚੁਅਲੀ ਅੱਜ ਮੈਂ ਲੇਟ ਹੋ ਰਿਹਾ ਸੀ ਸ਼ਾਪ ਲਈ ਤੇ ਡੈਡ ਦੇ ਨਾਲ ਥਾ, ਤੇ ਮੇਰੇ ਡੈਡ ਦਾ ਫੋਨ ਨਾ ਅਕਸਰ ਗਿਰਦਾ, ਦੂਸਰੀ ਵਾਰ ਹੋ ਚੁੱਕਿਆ। malerkotla ਦੇ ਵਿੱਚ ਪਹਿਲਾਂ ਵੀ ਇੱਕ ਵਾਰ ਗਿਰ ਗਿਆ ਸੀ ਤੇ ਅੱਜ ਫੇਰ। ਅੱਜ ਸਾਡੇ ਸਰ ਨੇ ਬਹੁਤ ਸਾਡੇ ਨਾਲ ਧੰਨਵਾਦ ਕਰ ਸਕਦੇ ਹਨ, ਕਰਦੇ ਆ ਇਹਨਾਂ ਦਾ ਤੇ ਬਿਜਲੀ ਬੋਰਡ ਵਾਲਿਆਂ ਦਾ। ਇਹਨਾਂ ਨਾਲ ਫੋਨ ਗਿਰਿਆ, ਇਹਨਾਂ ਨੇ ਬਹੁਤ ਸ਼ਰਾਫਤ ਦਿਖਾਈ, ਇਹਨਾਂ ਨੇ ਫੋਨ ਸਾਨੂੰ ਕਾਲ ਕੀਤੀ ਕਿ ਤੁਹਾਡਾ ਫੋਨ ਗਿਰ ਗਿਆ ਤੇ ਅਸੀਂ ਵਾਪਸ ਆਏ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਫੋਨ ਸਾਡਾ ਦੁਬਾਰਾ ਇਹਨਾਂ ਨੂੰ ਸਾਨੂੰ ਦੇ ਦਿੱਤਾ।
ਕੀ ਨਾਮ ਕੀ ਹੈ ਤੁਹਾਡਾ ਸ਼ੁਭ?
ਮੇਰਾ ਨਾਮ ਤਾਬਿਸ਼ ਹੈ ਜੀ, ਤਾਬਿਸ਼ ਅਹਿਮਦ ਖਾਨ, ਤੇ ਮੇਰੇ ਡੈਡ ਦਾ ਨਾਮ ਤਾਰਿਕ ਹੈ ਜੀ।
ਇਹ ਮੋਬਾਈਲ ਕਿਹੜੀ ਕੰਪਨੀ ਦਾ ਤੁਹਾਡਾ?
vivo ਦਾ ਜੀ।
vivo ਦਾ।
ਹਾਂਜੀ।
ਦੋ ਵਾਰ ਗਿਰ ਗਿਆ?
ਦੋ ਵਾਰ ਗਿਰ ਗਿਆ, ਦੂਜੀ ਵਾਰ ਹੋ ਚੁੱਕਿਆ ਸਾਡੇ ਨਾਲ।
ਕੀ ਕਾਰਨ ਕੀ ਹੈ, ਕਿਉਂ ਗਿਰ ਜਾਂਦਾ, ਕਿਹਦਾ ਗਿਰ ਜਾਂਦਾ?
ਇਹ ਸਾਡੇ ਡੈਡੀ ਦੱਸ ਸਕਦੇ ਨੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਗਿਰ ਗਿਆ, ਮਿਲ ਗਿਆ ਹੀ, ਬਹੁਤ ਬਹੁਤ ਧੰਨਵਾਦ।
ਕਹਿ ਸਕਦੇ ਹਾਂ ਵੀ ਇਹ ਜਿਹੜੇ ਪੂਰੇ
ਬਿਜਲੀ ਬੋਰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਰੇ ਬਿਜਲੀ ਬੋਰਡ ਵਾਲਿਆਂ ਦਾ ਧੰਨਵਾਦ।
ਜੀ, ਤੁਹਾਨੂੰ ਮਿਲਿਆ ਜੀ?
ਹਾਂ ਜੀ, ਹਾਂ।
ਕਿੱਥੋਂ ਮਿਲਿਆ?
ਇਹ ਸਾਨੂੰ ਜੀ ਮਲੇਰ ਚ ਜਿਹੜੀ ਨੈਸ਼ਨਲ ਕਿਹੜੀ ਬੈਂਕ ਆ?
ਪੰਜਾਬ
ਨੈਸ਼ਨਲ ਬੈਂਕ ਦੇ ਕੋਲ ਜੀ, ਉਹਦੇ ਸਾਹਮਣੇ ਨੂੰ।
ਬੈਂਕ। ਉਧਰ ਹੀ ਗਏ ਤੇ।
ਤੁਹਾਡਾ ਕਿਹੜਾ ਪਿੰਡ ਹੈ ਜੀ?
kup Kalan ਜੀ।
ਕੀ ਨਾਮ ਕੀ ਹੈ?
ਮੇਰਾ ਨਾਮ ਮੁਖਤਿਆਰ ਸਿੰਘ ਆ ਜੀ।
ਤੁਹਾਡੇ ਨਾਲ ਹੋਰ ਕੌਣ ਸੀ ਫਿਰ ਜਿਹੜੇ ਵੀਰ ਨੇ ਫੜਾਇਆ ਸੀ ਮੇਰੇ?
ਸਾਡੇ ਨਾਲ ਮੇਰੇ ਨਾਲ ਜਗਮੇਲ ਸਿੰਘ ਸਰੌਦ ਤੋਂ ਸੀ।
ਤੁਸੀਂ ਜੀ?
ਹਾਂਜੀ, ਜਗਮੇਲ ਸਿੰਘ। ਅਸੀਂ kup ਤੋਂ ਝੰਡਾ ਚੜਾ ਕੇ ਜੀ malerkotla ਨੂੰ ਆ ਰਹੇ ਸੀ ਝੰਡਾ ਚੜਾਉਣ ਲਈ। ਜਦ ਅਸੀਂ ਉੱਥੋਂ ਆਏ ਤਾਂ ਮੋਬਾਈਲ ਡਿੱਗਿਆ ਪਿਆ ਸੀ। ਸਾਨੂੰ ਰਿਕਸ਼ੇ ਵਾਲਾ ਕਹਿੰਦਾ ਵੀ ਮੋਬਾਈਲ ਮੇਰਾ ਨਹੀਂ। ਮੈਂ ਕਿਹਾ ਵੀ ਕਿਸੇ ਦਾ ਹੈਗਾ ਉਹ, ਵੀ ਉਹ ਸਾਡੇ ਨਾਲ ਅਸੀਂ ਦੁਕਾਨ ਵੀ ਕਹਿ ਗਏ ਆ ਵੀ ਜੇ ਕਿਸੇ ਦਾ ਮੋਬਾਈਲ ਤਾਂ ਸਿੱਠੇ ਬਾਜ਼ਾਰ 'ਚ ਅਸੀਂ ਝੰਡਾ ਚੜਾਉਣ ਚੱਲੇ ਆ, ਨਹੀਂ ਅਸੀਂ ਮੁੜ ਕੇ ਆਵਾਂਗੇ, ਘੰਟਾ ਵੀ ਆਦਾ, ਡੇਢ ਘੰਟਾ ਵੀ ਲੱਗ ਜਾਂਦਾ।
ਫਿਰ ਇਹਨਾਂ ਨਾਲ ਤੁਹਾਡਾ ਰਾਬਤਾ ਕਿਵੇਂ ਹੋਇਆ, ਗੱਲਬਾਤ ਕਿਵੇਂ ਹੋਈ?
ਸਾਨੂੰ ਇਹ ਚਲਾਉਣਾ ਨਹੀਂ ਜੀ ਆਉਂਦਾ, ਸਾਨੂੰ ਇਹ WhatsApp ਚਲਾਉਣਾ ਨਹੀਂ ਜੀ ਆਉਂਦਾ ਹੈਗਾ।
ਹਾਂ, ਫਿਰ ਕਿਹਦੀ ਕਿਹਦੀ ਹੈਲਪ ਲੈਤੀ ਤੁਸੀਂ ਵੀ ਜਿਹੜਾ?
ਅਸੀਂ ਉਹ ਦੁਕਾਨੋਂ ਕਹਿ ਕੇ ਆਏ ਆ ਵੀ ਅਸੀਂ ਘੰਟੇ ਅੱਧੇ ਘੰਟੇ ਬਾਅਦ ਆਉਂਦੇ ਆ, ਵੀ ਉਹ ਪੱਤਰਕਾਰ ਨਾਲ ਅਸੀਂ ਚੈੱਕ ਕਰਾਇਆ, ਉਹਨੂੰ ਫੜਾਇਆ, ਮੈਂ ਕਿਹਾ ਭਾਈ ਸਾਨੂੰ ਚਲਾਉਣੇ ਉਹਦਾ।
ਪੱਤਰਕਾਰ ਕਿਹੜਾ ਸੀਗਾ?
ਪੱਤਰਕਾਰ ਤੁਸੀਂ ਹੋ ਜੀ। ਹਾਂ, ਸਾਨੂੰ ਨਾਮ ਨਹੀਂ ਨਾ ਜੀ ਪਤਾ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੁਸੀਂ ਕਹਿਣਾ ਚਾਹੋਗੇ ਜੀ, ਇੱਕ ਪੱਤਰਕਾਰ ਦੀ ਵੀ ਹੈਲਪ ਤੁਹਾਨੂੰ ਨਾਲ ਮਿਲ ਗਈ ਜੀ?
ਪੱਤਰਕਾਰ ਦੇ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਜੇ ਬਿਜਲੀ ਬੋਰਡ ਵਾਲਿਆਂ ਦੇ ਬਹੁਤ ਬਹੁਤ ਧੰਨਵਾਦ ਹੈ ਜੀ, ਸਾਡਾ ਫੋਨ ਸਾਨੂੰ ਵਾਪਸ ਦੇ ਦਿੱਤਾ ਹੈ। Thank you so much.
Thank you. ਸੋ ਦਰਸ਼ਕਾਂ ਨੂੰ ਦੱਸਦੀ ਹੈ ਕਿ ਵੀਰ ਜੀ ਸਾਡੇ ਜੋ ਬਿਜਲੀ ਬੋਰਡ 'ਚ ਲੱਗੇ ਹੋਏ ਨੇ, ਇਹਨਾਂ ਨੂੰ ਅੱਜ ਮੋਤੀ ਬਾਜ਼ਾਰ ਦੇ ਵਿੱਚ ਇਹ ਮੋਬਾਈਲ ਆਇਆ ਲੱਭਿਆ ਹੈ ਤੇ ਉਸ ਤੋਂ ਬਾਅਦ ਬਿਜਲੀ ਬੋਰਡ ਦੇ ਵਿੱਚ ਅੱਜ 1 ਮਈ ਕਰਕੇ ਇੱਥੇ ਝੰਡਾ ਚੜਾਉਣ ਦੀ ਰਸਮ ਜਿਹੜੀ ਹੈਗੀ ਆ ਅਦਾ ਕੀਤੀ ਜਾਣੀ ਆ। ਉੱਥੇ ਉਹ ਪਹੁੰਚੇ, ਉੱਥੇ ਵੀਰ ਜੀ ਆਏ। ਇਹਨਾਂ ਕੋਲੋਂ ਫੋਨ ਸੁਣਿਆ ਵੀ ਨਹੀਂ ਜਾਂਦਾ ਸੀ, ਮਤਲਬ ਕਿ ਕੈਸ਼ ਨਹੀਂ ਹੁੰਦਾ ਸੀ ਵੀ ਕਿਵੇਂ ਗੱਲਬਾਤ ਕਰੀਏ। ਇਹਨਾਂ ਨੇ ਆ ਕੇ ਮੇਰੇ ਨਾਲ ਰਾਬਤਾ ਕੀਤਾ ਤਾਂ ਉਹਨਾਂ ਨਾਲ ਗੱਲਬਾਤ ਕੀਤੀ ਅਸੀਂ, ਤਾਂ ਉਹਨਾਂ ਦੇ ਜਿਹੜੇ ਮਾਲਕ ਨੇ ਇਸ ਸਮੇਂ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ ਔਰ ਉਹਨਾਂ ਨੂੰ ਆਪਾਂ ਮੋਬਾਈਲ ਵੀ ਹੱਥ ਨਾਲ ਹੀ ਜਿਨ੍ਹਾਂ ਨੂੰ ਲੱਭਿਆ ਉਹਨਾਂ ਦੇ ਕੋਲੋਂ ਹੀ ਦਵਾਉਂਦੇ ਆ। ਦੋ ਜੀ ਇਹਨਾਂ ਨੂੰ ਮੋਬਾਈਲ ਦਵੋ ਤੁਸੀਂ।
Thank you sir.
Thank you ਜੀ, thank you so much.
ਠੀਕ ਹੈ, ਸਪੁਰਦ ਕਰ ਲਿਆ ਜੀ ਮੋਬਾਈਲ ਨੂੰ। ਕੋਈ ਥਾਣੇ ਵਗੈਰਾ ਰਿਪੋਰਟ ਤਾਂ ਨਹੀਂ ਗਈ ਹੈ ਤੁਹਾਡੀ ਗੁੰਮ ਹੋਈ ਦੀ?
Thank you ਜੀ। ਨਹੀਂ ਜੀ ਨਹੀਂ, ਸ਼ੁਕਰੀਆ।
ਥਾਣੇਦਾਰ ਨਹੀਂ ਆਉਣੇ ਬੜੇ ਭਾਈ।
ਸੋ ਸੋ welcome ਹੈ। ਤੇ ਜੇ ਥਾਣੇ ਦੀ ਵੀ ਗੱਲ ਕਰੀਏ, ਥਾਣੇ 'ਚ ਵੀ ਰਿਪੋਰਟ ਨਹੀਂ ਦਿੱਤੀ, ਨਹੀਂ ਤਾਂ ਥਾਣੇ ਵਾਲੇ ਵੀ ਲੱਭਦੇ ਰਹੇ ਨੇ, ਇਹ ਗੱਲ ਨਹੀਂ ਹੁੰਦਾ।
ਹਾਂ ਜੀ ਹਾਂ,
ਚਲੋ,
ਚਲੋ ਠੀਕ ਹੈ ਜੀ, ਬਹੁਤ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ। ਚਲੋ।